ਈ-ਰਿਕਸ਼ਾ ਜਿਹੜੇ ਲਗਾਤਾਰ ਅੰਦਰ ਆ ਰਹੇ ਜਦ ਕਿ ਬੈਨ ਆ, ਕੀ ਕਾਰਨ ਹੈ ਅੰਦਰ ਕਿਉਂ ਆ ਰਹੇ? ਕਹਿੰਦੇ ਕਿ ਪੁਲਿਸ ਪੈਸੇ ਲੈ ਕੇ ਅੰਦਰ ਭੇਜ ਦਿੰਦੀ।
ਸਰ, ਅਸੀਂ ਤਾਂ ਕਦੀ ਦੇਖਿਆ ਨਹੀਂ ਕਦੀ ਪੈਸੇ ਲੈਂਦੇ ਨੂੰ ਜੀ। ਇਹਨਾਂ ਨੇ ਫਿਰ ਜਦੋਂ ਡੰਡਾ ਫੇਰੀ ਫਿਰ ਫਿਰ ਜਾਂਦੇ ਆ ਜੀ, ਜਾਂ ਹਵਾ ਕੱਢੀ ਇਹਨਾਂ ਦੀ।
ਇਹ ਯਾਤਰੀਆਂ ਦੇ ਨਾਲ ਲੁੱਟਮਾਰ ਹੋਈ ਸੀ, ਅਜੇ ਦੋ ਦਿਨ ਬੀਤੇ ਆ ਤੇ ਉਹਦੇ ਬਾਵਜੂਦ ਵੀ ਜਮਾਵੜਾ ਜਿਹੜਾ ਲੱਗਾ ਹੋਇਆ ਹੈ।
ਇਹ ਸਾਰੇ ਇਹਨਾਂ ਨੂੰ ਬਥੇਰਾ ਸਮਝਾਈਦਾ, ਇਹਨਾਂ ਨੂੰ ਕਿਹਾ ਕਿਤੇ ਪਰੇ ਲੈ ਜਾਓ ਇਹਨਾਂ ਨੂੰ, ਸਾਡੇ ਲਕਾੜਿਆਂ ਨੂੰ ਲਾਗੇ ਨਾ ਲਿਆਇਆ ਕਰੋ ਇਹਨਾਂ ਨੂੰ, ਬਥੇਰਾ ਆਖੀਦਾ ਵਾ।
ਕਿਉਂਕਿ ਨੰਬਰ ਵੀ ਨਹੀਂ ਲੱਗੇ ਹੋਏ, ਜੇ ਕੋਈ ਘਟਨਾ ਹੋ ਜਾਵੇ ਤਾਂ ਪਹਿਚਾਣ ਆਖਰ ਇਹਨਾਂ ਦੀ ਕਿਸ ਤਰ੍ਹਾਂ ਹੋਊਗੀ? ਕੋਈ ਹੈ ਤਰੀਕਾ?
ਕੋਈ ਤਰੀਕਾ ਨਹੀਂ ਜੀ ਇਹਨਾਂ ਦਾ ਪਛਾਣ ਦਾ ਜੀ।
ਚਲਾਨ ਨਹੀਂ ਕੱਟਦੀ ਪੁਲਿਸ ਇਹਨਾਂ ਦੇ?
ਕਰਦੀ ਹੈ ਜੀ, ਬਥੇਰਾ ਬਥੇਰਾ ਕਹੀਦਾ ਇਹਨਾਂ ਨੂੰ, ਨਹੀਂ ਮੰਨਦੇ।
ਰਿਕਸ਼ੇ ਵਾਲੇ ਕਹਿੰਦੇ ਨੇ ਕਿ ਸਾਡੇ ਕੋਲ ਵੀਹ ਵੀਹ ਪੰਜਾਹ ਪੰਜਾਹ ਰੁਪਏ ਲੈਂਦੇ
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਵੇਖੋ ਜੀ, ਅਸੀਂ ਕੋਈ ਗੱਲ ਨਹੀਂ।
ਤੇ ਫਿਰ ਕਿਉਂ ਜਾਣ ਦਿੱਤਾ ਜੀ ਅੰਦਰ? ਮਨਾ।
ਉਹ ਬਜ਼ੁਰਗ ਸੀ, ਉਹਨਾਂ ਨੇ ਜਾਣਾ ਸੀ, ਚਲ ਗਏ।
ਹੈਰੀਟੇਜ ਸਟਰੀਟ ਦੇ ਬਿਲਕੁਲ ਵਿਚਕਾਰ ਇਹ ਰਿਕਸ਼ਾ ਲਗਾ ਕੇ ਬੈਠੇ ਹੋਏ ਨੇ, ਸਵਾਰੀਆਂ ਨੂੰ ਜ਼ਬਰਦਸਤੀ ਜਿਹੜਾ ਉਹ ਆਪਣੇ ਵਿੱਚ ਚੜਾਉਂਦੇ ਨੇ।
ਕਿੰਨੀਆਂ ਵਾਰਦਾਤਾਂ ਵਧੀਆਂ ਵੀ, ਕੁਝ ਕਰ ਸਕਦੇ ਆਪਾਂ? ਪਰਸੋਂ ਵੀ ਟੂਰਿਸਟ ਨਾਲ ਇੰਨਾ ਇੰਨਾ ਜ਼ਿਆਦਾ ਵਧਿਆ, ਹੁਣ ਕੀ ਕਰ ਲਓਗੇ ਇੱਥੇ? ਸਾਰਾ ਇਹਨਾਂ ਮੁਲਾਜ਼ਮ ਇਹਨਾਂ ਦੇ ਖਲੋਤੇ ਹੋਏ ਨੇ, ਖਲੋਤੇ ਹੋਏ, ਕੋਈ ਹੈ ਸਿਸਟਮ?
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਹੈਰੀਟੇਜ ਸਟਰੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਕਦਰ ਸੰਗਤਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜ ਰਹੀਆਂ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਕਦਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਬਾਅਦ ਵਿੱਚ ਤੁਹਾਨੂੰ ਦੱਸਾਂਗੇ ਕਿ ਇੱਥੇ ਆਖਰ ਲਾਈਵ ਹੋਣ ਦਾ ਕਾਰਨ ਕੀ ਹੈ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਮਹਿਜ਼ ਦੋ ਤਿੰਨ ਦਿਨ ਪਹਿਲਾਂ ਹੀ ਇੱਕ ਈ-ਰਿਕਸ਼ਾ ਚਾਲਕ ਵੱਲੋਂ ਜਿਹੜੇ ਆ ਬਾਹਰੋਂ ਟੂਰਿਸਟ ਆਏ ਸੀ, ਉਹਨਾਂ ਦੇ ਨਾਲ ਲੁੱਟਮਾਰ ਕੀਤੀ ਗਈ ਸੀ, ਦਾਤਰਾਂ ਦੇ ਨਾਲ ਉਹਨਾਂ ਤੇ ਹਮਲਾ ਜਿਹੜਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ ਗਿਆ ਸੀ। ਪਰ ਇਹ ਈ-ਰਿਕਸ਼ਾ ਚਾਲਕ ਅਜੇ ਵੀ ਤੁਹਾਨੂੰ ਜਿਹੜੇ ਨੇ ਉਹ ਹੈਰੀਟੇਜ ਸਟਰੀਟ ਦੇ ਵਿੱਚ ਨਜ਼ਰ ਆ ਰਹੇ ਹੋਣਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਈ-ਰਿਕਸ਼ਿਆਂ ਦੇ ਉੱਪਰ ਕਿਸੇ ਦੇ ਉੱਪਰ ਕੋਈ ਨੰਬਰ ਜਿਹੜਾ ਨਹੀਂ ਲੱਗਾ ਹੋਇਆ, ਕੋਈ ਪਹਿਚਾਣ ਜਿਹੜੀ ਹੈ ਇਹਨਾਂ ਦੀ ਨਹੀਂ ਹੋ ਸਕਦੀ, ਕਿਉਂਕਿ ਕਿਸੇ ਵੀ ਈ-ਰਿਕਸ਼ਾ ਦੇ ਉੱਪਰ ਕੋਈ ਨੰਬਰ ਜਿਹੜਾ ਉਹ ਨਹੀਂ ਲੱਗਾ ਹੋਇਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਜਿੰਨੇ ਵੀ ਈ-ਰਿਕਸ਼ਾ ਇੱਥੇ ਮੌਜੂਦ ਨੇ, ਕਿਸੇ ਦੇ ਅੱਗੇ ਜਿਹੜਾ ਉਹ ਨੰਬਰ ਨਹੀਂ ਲਿਆ ਹੋਇਆ, ਆਰਟੀਓ ਵੱਲੋਂ ਰਜਿਸਟਰਡ ਜਿਹੜੇ ਇਹ ਨਹੀਂ ਕਰਵਾਏ ਗਏ। ਪਰ ਇਸ ਦੇ ਬਾਵਜੂਦ ਵੀ ਧੜੱਲੇ ਦੇ ਨਾਲ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਹੈਰੀਟੇਜ ਸਟਰੀਟ ਦੇ ਵਿੱਚ ਆਉਂਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਕਿ ਜਿੰਨੇ ਵੀ ਇੱਥੇ ਈ-ਰਿਕਸ਼ਾ ਚਾਲਕ ਨੇ, ਈ-ਰਿਕਸ਼ਾ ਖੜੇ ਹੋਏ ਨੇ, ਕਿਸੇ ਦੇ ਅੱਗੇ ਜਿਹੜਾ ਉਹ ਨੰਬਰ ਨਹੀਂ ਲੱਗਾ ਹੋਇਆ। ਤੁਸੀਂ ਦੇਖ ਰਹੇ ਹੋ ਕਿ ਨੰਬਰ ਜਿਹੜਾ ਉਹ ਕਿਸੇ ਵੀ ਈ-ਰਿਕਸ਼ੇ ਦੇ ਅੱਗੇ ਨਹੀਂ ਲੱਗਾ ਹੋਇਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਆਹ ਦੇਖ ਲਓ ਤੁਸੀਂ, ਕੋਈ ਪਹਿਚਾਨ ਨਹੀਂ, ਕੋਈ ਨੰਬਰ ਜਿਹੜਾ ਆਰਟੀਓ ਵੱਲੋਂ ਰਜਿਸਟਰਡ ਇੱਥੇ ਨਹੀਂ ਲਗਾਇਆ ਗਿਆ। ਉਹ ਕੋਈ ਵੀ ਤਸਵੀਰ ਤੁਸੀਂ ਦੇਖ ਲਓ ਕਿਸੇ ਵੀ ਈ-ਰਿਕਸ਼ਾ ਦੀ, ਕੋਈ ਵੀ ਆਰਟੀਓ ਵੱਲੋਂ ਜਿਹੜਾ ਉਹ ਰਜਿਸਟਰਡ ਨਹੀਂ ਹੈ।
ਵੱਡੀਆਂ ਘਟਨਾਵਾਂ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਸੀ ਰਿਕਸ਼ਾ ਚਾਲਕਾਂ ਵੱਲੋਂ, ਔਰ ਸਮਝ ਤੋਂ ਬਾਹਰ ਹੈ ਕਿ ਆਖਰ ਕਿਉਂ ਇਹ ਰਿਕਸ਼ਾ ਜਿਹੜੇ ਅੰਦਰ ਆਉਂਦੇ ਤੇ। ਹਾਂਜੀ ਸਰ, ਈ-ਰਿਕਸ਼ਾ ਜਿਹੜੇ ਲਗਾਤਾਰ ਅੰਦਰ ਆ ਰਹੇ ਜਦ ਕਿ ਬੈਨ ਆ, ਕੀ ਕਾਰਨ ਹੈ ਅੰਦਰ ਕਿਉਂ ਆ ਰਹੇ? ਕਹਿੰਦੇ ਕਿ ਪੁਲਿਸ ਪੈਸੇ ਲੈ ਕੇ ਅੰਦਰ ਭੇਜ ਦਿੰਦੀ।
ਸਰ, ਅਸੀਂ ਤਾਂ ਕਦੀ ਦੇਖਿਆ ਨਹੀਂ ਕਦੀ ਪੈਸੇ ਲੈਂਦੇ ਨੂੰ ਜੀ।
ਹਾਂਜੀ, ਤੇ ਫਿਰ ਅੰਦਰ ਕਿਵੇਂ ਆਏ? ਤੇ ਨੰਬਰ ਵੀ ਨਹੀਂ ਲੱਗੇ, ਪਿਛਲੇ ਦਿਨ ਹੀ ਘਟਨਾ ਹੋਈ ਆ,
ਬਥੇਰਾ ਸਮਝਾਈਦਾ ਇਹਨਾਂ ਨੂੰ, ਇਹ ਨਹੀਂ ਹਿਲਦੇ। ਇਹਨਾਂ ਨੇ ਫਿਰ ਜਦੋਂ ਡੰਡਾ ਫੇਰੀ ਫਿਰ ਫਿਰ ਜਾਂਦੇ ਆ ਜੀ, ਜਾਂ ਹਵਾ ਕੱਢੀ ਇਹਨਾਂ ਦੀ।
ਬਾਹਰੋਂ ਆਏ ਯਾਤਰੀਆਂ ਦੇ ਨਾਲ ਲੁੱਟਮਾਰ ਹੋਈ ਸੀ, ਅਜੇ ਦੋ ਦਿਨ ਬੀਤੇ ਆ ਤੇ ਉਹਦੇ ਬਾਵਜੂਦ ਵੀ ਜਮਾਵੜਾ ਜਿਹੜਾ ਲੱਗਾ ਹੋਇਆ ਇਸ ਤਰ੍ਹਾਂ,
ਇਹ ਸਾਰੇ ਇਹਨਾਂ ਨੂੰ ਬਥੇਰਾ ਸਮਝਾਈਦਾ ਇਹਨਾਂ ਨੂੰ ਕਿਹਾ ਕਿਤੇ ਪਰੇ ਲੈ ਜਾਓ ਇਹਨਾਂ ਨੂੰ, ਸਾਡੇ ਲਕਾੜੇ ਨਾਲ ਲਾਗੇ ਨਾ ਲਿਆਇਆ ਕਰੋ ਇਹਨਾਂ ਨੂੰ, ਬਥੇਰਾ ਆਖੀਦਾ ਵਾ।
ਕਿਉਂਕਿ ਨੰਬਰ ਵੀ ਨਹੀਂ ਲੱਗੇ ਹੋਏ। ਜੇ ਕੋਈ ਘਟਨਾ ਹੋ ਜਾਵੇ ਤਾਂ ਪਹਿਚਾਣ ਆਖਰ ਇਹਨਾਂ ਦੀ ਕਿਸ ਤਰ੍ਹਾਂ ਹੋਗੀ? ਕੋਈ ਹੈ ਤਰੀਕਾ?
ਕੋਈ ਤਰੀਕਾ ਨਹੀਂ ਜੀ ਇਹਨਾਂ ਦਾ ਪਛਾਣ ਦਾ ਜੀ। ਇਹਦੇ ਬਾਈ ਉਹਦਾ ਫੜੇ ਜਾਣ ਵੱਖਰੀ ਗੱਲ ਆ, ਉਹਨੇ ਪਛਾਣ ਕਾਹਦੀ ਇਹਨਾਂ ਦੀ।
ਤੇ ਚਲਾਨ ਨਹੀਂ ਕੱਟਦੀ ਪੁਲਿਸ ਇਹਨਾਂ ਦੇ?
ਕਰਦੀ ਹੈ ਜੀ ਬਥੇਰਾ ਬਥੇਰਾ ਕਹੀਦਾ ਇਹਨਾਂ ਨੂੰ, ਨਹੀਂ ਮੰਨਦੇ।
ਨਹੀਂ, ਹੁਣ ਵੀ ਤਾਂ ਦੇਖੋ ਕਿੰਨੇ ਲੱਗੇ ਹੋਏ ਨੇ, ਮੇਰੇ ਹਿਸਾਬ ਨਾਲ ਪੰਦਰਾਂ ਵੀਹ ਲੱਗੇ।
ਚਲੋ ਜੀ, ਪਿੱਛੋਂ ਇਹਨਾਂ ਨੂੰ ਮੈਂ ਕਿੰਨਾ ਕਿੰਨੀ ਵਾਰ ਕਹਿ ਉਹਨਾਂ ਨੂੰ ਮੈਂ, ਨਹੀਂ ਮੰਨਦੇ। ਹਵਾ ਹਵਾ ਕੱਢਣ ਤੱਕ ਜਾਈਦਾ ਇਹਨਾਂ ਦੀਆਂ, ਫਿਰ ਜਾਂਦੇ ਫਿਰ ਭੱਜਦੇ ਆ ਜੀ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਪੁਲਿਸ ਵੀ ਜਿਹੜੀ ਇਹਨਾਂ ਦੇ ਸਾਹਮਣੇ ਬੇਵਸ ਜਿਹੜੀ ਆ ਨਜ਼ਰ ਆਉਂਦੀ ਆ, ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਈ-ਰਿਕਸ਼ਾ ਚਾਲਕ ਇੱਥੋਂ ਸਵਾਰੀਆਂ ਜਿਹੜੇ ਬਿਠਾਉਂਦੇ ਨੇ। ਅਸੀਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਪਰ ਗੱਲ ਇੱਥੇ ਇਹ ਆ ਕਿ ਜਿਵੇਂ ਬੀਤੇ ਦਿਨ ਦੋ ਦਿਨ ਤਿੰਨ ਤਿੰਨ ਦਿਨ ਪਹਿਲਾਂ ਜਿਵੇਂ ਘਟਨਾ ਨੂੰ ਅੰਜਾਮ ਜਿਹੜਾ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਜਿਹੜੀ ਆ ਉਹ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਅਕਸਰ ਹੀ ਵਾਪਰਦੀਆਂ ਨੇ। ਔਰ ਜੇਕਰ ਮੈਂ ਗੱਲ ਉਸ ਘਟਨਾ ਦੀ ਕਰਾਂ ਤਾਂ ਉੱਨੀ ਹਜ਼ਾਰ ਰੁਪਇਆ ਨਗਦ ਅਤੇ ਤਿੰਨ ਮੋਬਾਈਲ ਫੋਨ ਈ-ਰਿਕਸ਼ਾ ਚਾਲਕ ਵੱਲੋਂ ਦਾਤਰ ਵਿਖਾ ਕੇ ਜਿਹੜੇ ਉਹਨਾਂ ਦੇ ਕੋਲੋਂ ਖੋਹ ਲਏ ਗਏ ਸੀ। ਹੈਰੀਟੇਜ ਸਟਰੀਟ ਦੇ ਵਿੱਚ ਚਾਰੇ ਪਾਸੇ ਇਹੋ ਹਾਲ ਹੈ, ਇਹ ਨਹੀਂ ਕਿ ਇੱਕ ਪਾਸੇ ਦਾ ਇਹ ਹਾਲ ਹੈ। ਪੁਲਿਸ ਨੇ ਮੁਲਾਜ਼ਮ ਨੇ ਗੱਲ ਗੱਲ ਗੱਲਬਾਤ ਕੀਤੀ ਹੈ, ਉਸ ਦਾ ਕਹਿਣਾ ਹੈ ਕਿ ਰੋਕਿਆ ਇਹਨਾਂ ਨੂੰ ਜਾਂਦਾ, ਪਰ ਇਹ ਕਿਸੇ ਦਾ ਕਹਿਣਾ ਜਿਹੜਾ ਉਹ ਨਹੀਂ ਮੰਨਦੇ, ਚਲਾਨ ਵੀ ਕੱਟੇ ਜਾਂਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੀ ਪਹਿਚਾਣ ਕੋਈ ਨਹੀਂ ਹੈ, ਕੋਈ ਇਹਨਾਂ ਦੇ ਜਿਹੜਾ ਆਰਟੀਓ ਨੰਬਰ ਨਹੀਂ ਲੱਗਾ ਹੁੰਦਾ, ਰਜਿਸਟਰਡ ਨੰਬਰ ਨਹੀਂ ਲੱਗਾ ਹੋਇਆ, ਕੋਈ ਵੀ ਜਿਹੜੀ ਹੈ ਇਹਨਾਂ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਈ, ਜਿਸ ਦੇ ਚੱਲਦਿਆਂ ਇਹ ਜਦੋਂ ਮਰਜ਼ੀ ਜਿਹੜੇ ਘਟਨਾ ਨੂੰ ਅੰਜਾਮ ਦੇ ਸਕਦੇ ਨੇ। ਅਸੀਂ ਮੈਂ ਇੱਥੇ ਇੱਕ ਵਾਰ ਫਿਰ ਸਾਫ਼ ਕਰ ਦੇਵਾਂ ਕਿ ਅਸੀਂ ਸਾਰੇ ਈ-ਰਿਕਸ਼ਾ ਚਾਲਕਾਂ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ ਕਿ ਸਾਰੇ ਲੁਟੇਰੇ ਨੇ, ਪਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਪਹਿਚਾਣ ਤਾਂ ਕਮ ਸੇ ਕਮ ਹੋਵੇ, ਆਰਟੀਓ ਵੱਲੋਂ ਰਜਿਸਟਰਡ ਤਾਂ ਹੋਣ। ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਮਹਿਜ ਇੱਕ ਦੋ ਦਿਨ ਅਫਸੋਸ ਜਿਹੜਾ ਪੁਲਿਸ ਵੱਲੋਂ ਕੀਤਾ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਪਰ ਜਿਹੜਾ ਉਹ ਨਹੀਂ ਰੋਕ ਰਿਹਾ। ਗੱਲਬਾਤ ਕਰਦੇ ਹਾਂ ਮੁਲਾਜ਼ਮ ਦੇ ਨਾਲ। ਸਰ, ਈ-ਰਿਕਸ਼ਾ ਹੁਣੇ ਅੰਦਰ ਗਿਆ ਜੀ ਭਰਿਆ ਹੋਇਆ, ਜਦ ਕਿ ਬੈਨ ਅੰਦਰ।
ਸਰ, ਉਹਨਾਂ ਜਾਣਾ ਸੀ ਉੱਧਰ ਆਪਣਾ ਗਾਂਹ ਨਿਕਲਣਾ ਸੀ ਸ਼ੇਰਾਂ 'ਚ।
ਈ ਰਿਕਸ਼ੇ ਵਾਲੇ ਕਹਿੰਦੇ ਨੇ ਕਿ ਸਾਡੇ ਕੋਲ ਵੀਹ ਵੀਹ ਪੰਜਾਹ ਪੰਜਾਹ ਰੁਪਏ ਲੈਂਦੇ ਅੰਦਰ ਕੱਢ ਦਿੰਦੇ,
ਕੋਈ ਨਹੀਂ, ਨਹੀਂ ਕੋਈ ਗੱਲ ਨਹੀਂ, ਵੇਖੋ ਜੀ, ਅਸੀਂ ਕੋਈ ਗੱਲ ਨਹੀਂ।
ਤੇ ਫਿਰ ਕਿਉਂ ਜਾਣ ਦਿੱਤਾ ਜੀ ਅੰਦਰ ਜਦ ਕਿ ਮਨਾ?
ਉਹ ਬਜ਼ੁਰਗ ਸੀ, ਉਹਨਾਂ ਨੇ ਜਾਣਾ ਸੀ, ਚਲ ਗਏ।
ਬਜ਼ੁਰਗ ਤਾਂ ਕੋਈ ਨਜ਼ਰ ਨਹੀਂ ਆਇਆ ਵਿੱਚ।
ਵਿੱਚ ਵਿੱਚ ਬੈਠੇ ਸੀ ਇੱਕ ਬਜ਼ੁਰਗ, ਉਹਦੇ ਗੋਡੇ ਸੱਟ ਲੱਗੀ ਸੀ, ਉਹ ਕਹਿੰਦੇ ਜਾਣਾ।
ਤੁਹਾਨੂੰ ਪਤਾ ਤੁਹਾਨੂੰ ਪਤਾ ਦੋ ਦਿਨ ਪਹਿਲਾਂ ਲੁੱਟਮਾਰ ਹੋਈ, ਉੱਨੀ ਹਜ਼ਾਰ ਰੁਪਇਆ ਖੋਹ ਲਿਆ ਰਿਕਸ਼ਾ ਚਾਲਕ ਨੇ,
ਮੈਨੂੰ ਨਹੀਂ ਸਰ ਇਹਦੇ ਬਾਰੇ ਪਤਾ, ਮੈਨੂੰ ਨਹੀਂ ਸਰ।
ਨਹੀਂ ਪਤਾ ਤੁਹਾਨੂੰ ਜੀ?
ਬਿਲਕੁਲ ਜੀ, ਤੁਸੀਂ ਦੇਖਿਆ ਕਿ ਕਹਿੰਦੇ ਇਸ ਸੰਬੰਧ ਵਿੱਚ ਜਾਣਕਾਰੀ ਨਹੀਂ ਹੈ ਔਰ ਵੱਡੀ ਗਿਣਤੀ ਦੇ ਵਿੱਚ ਈ-ਰਿਕਸ਼ਾ ਜਿਹੜੇ ਆ ਉਹ ਲੱਗੇ ਹੋਏ ਨੇ। ਇਹ ਨਹੀਂ ਕਿ ਇਕੱਲਾ ਐਂਟਰੈਂਸ ਪੁਆਇੰਟ ਦੇ ਉੱਪਰ, ਤਸਵੀਰਾਂ ਤੁਸੀਂ ਹੈਰੀਟੇਜ ਸਟਰੀਟ ਦੀਆਂ ਦੇਖ ਲਓ ਕਿ ਸ਼ਰੇਆਮ ਅੰਦਰ ਜਿਹੜੇ ਨੇ ਉਹ ਇਹ ਵੜਦੇ ਹੋਏ ਜਿਹੜੇ ਆ ਉਹ ਨਜ਼ਰ ਆਉਂਦੇ ਆ। ਔਰ ਇੱਥੋਂ ਤੱਕ ਕਿ ਜਿਹੜੇ ਰਜਿਸਟਰਡ ਆਟੋ ਚਾਲਕ ਨੇ ਉਹ ਪਰੇਸ਼ਾਨ ਜ਼ਰੂਰ ਹੁੰਦੇ ਨੇ, ਜਿਹੜੇ ਰਜਿਸਟਰਡ ਕਈ ਈ-ਰਿਕਸ਼ਾ ਵਾਲੇ ਨੇ ਉਹ ਪਰੇਸ਼ਾਨ ਜ਼ਰੂਰ ਹੁੰਦੇ ਨੇ, ਪਰ ਇੱਥੇ ਯਾਤਰੀਆਂ ਦੀ ਸਹੂਲਤ ਦਾ ਕਿਸੇ ਨੂੰ ਕੋਈ ਵੀ ਜਿਹੜਾ ਉਹ ਲਿਹਾਜ਼ ਨਹੀਂ ਹੈ, ਕਿਸੇ ਨੂੰ ਕੋਈ ਫਿਕਰ ਨਹੀਂ ਹੈ। ਪੁਲਿਸ ਜਿਹੜੀ ਆ ਉਹ ਆਪਣੀ ਬੇਵਸੀ ਜਤਾ ਰਹੀ ਆ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਇਹਨਾਂ ਨੂੰ ਰੋਕਦੇ ਆ ਪਰ ਰੋਕਿਆ ਨਹੀਂ ਰੁਕਦੇ। ਤੁਸੀਂ ਦੇਖ ਰਹੇ ਹੋ ਹੈਰੀਟੇਜ ਸਟਰੀਟ ਦੇ ਬਿਲਕੁਲ ਵਿਚਕਾਰ ਇਹ ਰਿਕਸ਼ਾ ਲਗਾ ਕੇ ਬੈਠੇ ਹੋਏ ਨੇ, ਸਵਾਰੀਆਂ ਨੂੰ ਜ਼ਬਰਦਸਤੀ ਜਿਹੜਾ ਉਹ ਆਪਣੇ ਵਿੱਚ ਚੜਾਉਂਦੇ ਨੇ ਔਰ ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ, ਪਰ ਪੁਲਿਸ ਇੱਕ ਪਾਸੇ ਖੜੀ ਸਿਰਫ ਤਮਾਸ਼ਾ ਦੇਖਦੀ ਹੋਈ ਨਜ਼ਰ ਆਉਂਦੀ ਆ। ਆਖਰ ਸਮਝ ਤੋਂ ਬਾਹਰ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਸਭ ਕੁਝ ਪੁਲਿਸ ਮੈਨੇਜ ਕਰਦੀ ਹੈ। ਮੇਨ ਰਸਤਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਾਣ ਵਾਲਾ, ਪਰ ਉਸ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਪੂਰੀ ਸੜਕ ਘੇਰ ਕੇ ਜਿਹੜੇ ਨੇ ਇਹ ਲੋਕ ਖੜੇ ਹੋਏ ਨੇ, ਸਵਾਰੀਆਂ ਨੂੰ ਜ਼ਬਰਦਸਤੀ ਜਿਹੜਾ ਉਹ ਆਪਣੋ ਆਪਣੇ ਈ ਰਿਕਸ਼ਿਆਂ ਦੇ ਵਿੱਚ ਬਿਠਾਉਂਦੇ ਨੇ। ਫਿਰ ਕਈ ਲੋਕ ਜਿਹੜੇ ਨੇ ਉਹ ਲੁੱਟਮਾਰ ਕਰਦੇ ਨੇ, ਪਰ ਇਸ ਤੇ ਪੁਲਿਸ ਦਾ ਵਤੀਰਾ ਜਿਹੜਾ ਉਹ ਬੇਹੱਦ ਜਿਹੜਾ ਉਹ ਢਿੱਲਾ, ਕਿਉਂਕਿ ਪੁਲਿਸ ਕੋਲ ਕੋਈ ਜਵਾਬ ਹੀ ਨਹੀਂ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਅਸੀਂ ਰੋਕਦੇ ਹਾਂ, ਇਹ ਰੁਕਦੇ ਨਹੀਂ। ਹੁਣ ਆਖਰ ਇਹਨਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਸ ਦੀ ਹੈ? ਪੁਲਿਸ ਤੈਨਾਤ ਕੀਤੀ ਗਈ ਹੈ ਕਿ ਇਹਨਾਂ ਨੂੰ ਅੰਦਰ ਆਉਣ ਤੋਂ ਜਿਹੜਾ ਉਹ ਰੋਕਿਆ ਜਾਵੇ।
ਵਾਕਿੰਗ ਸਟਰੀਟਸ ਵਿੱਚ ਈ ਰਿਕਸ਼ਾ ਕਿਉਂ ਅਲਾਉਡ ਹੈਗੇ ਆ?
ਹਾਂਜੀ,
ਵਾਕਿੰਗ ਵਾਕਿੰਗ ਏਰੀਆ ਵਿੱਚ ਈ-ਰਿਕਸ਼ਾ ਅਲਾਉਡ ਹੋਣਾ ਹੀ ਨਹੀਂ ਚਾਹੀਦਾ, ਠੀਕ ਹੈ ਨਾ? ਇਹਦੇ ਬਾਰੇ ਸਖਤ ਮਤਲਬ ਉਠਾਉਣਾ ਚਾਹੀਦਾ ਕਦਮ ਕੋਈ ਹੈ।
ਇਹ ਸਭ ਤੋਂ ਵੱਡੀ ਗੱਲ ਕਿ ਇਹ ਰਜਿਸਟਰਡ ਵੀ ਨਹੀਂ ਨੇ, ਕੋਈ ਪਹਿਚਾਣ ਹੀ ਨਹੀਂ ਹੈ ਇਹਨਾਂ ਦੀ।
ਭਾਜੀ, ਹੁਣ ਕਿੰਨੀਆਂ ਵਾਰਦਾਤਾਂ ਵਧੀਆਂ ਵੀ, ਕੁਝ ਕਰ ਸਕਦੇ ਆਪਾਂ? ਪਰਸੋਂ ਵੀ ਟੂਰਿਸਟ ਨਾਲ ਇੰਨਾ ਇੰਨਾ ਜ਼ਿਆਦਾ ਵਧਿਆ, ਹੁਣ ਕੀ ਕਰ ਲੋਗੇ ਇੱਥੇ? ਸਾਰਾ ਇਹਨਾਂ ਮੁਲਾਜ਼ਮ ਇਹਨਾਂ ਦੇ ਖਲੋਤੇ ਹੋਏ ਦੇ ਖਲੋਤੇ ਹੋਏ, ਕੋਈ ਹੈ ਸਿਸਟਮ? ਕੋਈ ਸਿਸਟਮ ਨਹੀਂ ਹੈ ਵੱਡੇ ਭਾਜੀ। ਇਹ ਸਿਸਟਮ ਬਣਾਉਣਾ ਚਾਹੀਦਾ, ਬਹੁਤ ਟਫ ਹੈਗਾ। ਟੂਰਿਸਟ ਨੂੰ ਹੈ ਹੀ ਨਹੀਂ ਵੀਰ ਜੀ ਇੱਥੇ, ਫ੍ਰੀ ਸਿਸਟਮ ਹੀ ਨਹੀਂ ਹੈਗਾ।
ਪੁਲਿਸ ਵੀ ਨਹੀਂ ਰੋਕਦੀ ਇਹਨਾਂ ਨੂੰ ਅੰਦਰੋਂ ਤੋਂ।
ਵੀਰ ਜੀ, ਮੈਂ ਕਹਿੰਦਾ ਪੁਲਿਸ ਦਾ, ਚਲੋ ਮੈਂ ਕਹਾਂ ਕੁਛ ਨਹੀਂ ਕਵਾਂਗਾ, ਲੇਕਿਨ ਆਹ ਦੇਖੋ ਕੀ ਹੈ ਇੱਥੇ, ਜੇ ਬਾਹਰੋਂ ਟੂਰਿਸਟ ਆ ਰਿਹਾ, ਫ੍ਰੀ ਆਫ ਆਰਾਮ ਨਾਲ ਘੁੰਮੇ ਫਿਰਨੇ ਸੱਦੇਗੇ, ਕੋਈ ਸਿਸਟਮ ਨਹੀਂ ਆ ਭਾਜੀ ਇੱਥੇ ਅੰਮ੍ਰਿਤਸਰ ਦਾ ਕੋਈ।
ਬਿਲਕੁਲ ਜੀ, ਬਿਲਕੁਲ ਲੋਕਾਂ ਦੀ ਸ਼ਿਕਾਇਤ ਆ ਔਰ ਹੋਵੇ ਵੀ ਕਿਉਂ ਨਾ। ਤਸਵੀਰ ਜੇ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਚੌਂਕ ਦੇ ਚਾਰੇ ਪਾਸੇ, ਹੈਰੀਟੇਜ ਸਟਰੀਟ ਦੇ ਚਾਰੇ ਪਾਸੇ ਇਹਨਾਂ ਦਾ ਜਮਾਵੜਾ। ਹੁਣੇ ਹਜੇ ਮੁਲਾਜ਼ਮ ਦੇ ਨਾਲ ਗੱਲਬਾਤ ਕੀਤੀ ਹੈ, ਪਰ ਇਸ ਦੇ ਬਾਵਜੂਦ ਵੀ ਜਿਹੜਾ ਉਹ ਕੋਈ ਅਸਰ ਨਹੀਂ ਹੈ। ਔਰ ਗੱਲ ਕਰਾਂ ਤਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਈ-ਰਿਕਸ਼ੇ ਤੁਹਾਨੂੰ ਜਿਹੜੇ ਆ ਉਹ ਇੱਥੇ ਨਜ਼ਰ ਆ ਜਾਣਗੇ। ਕੋਈ ਰਜਿਸਟ੍ਰੇਸ਼ਨ ਨੰਬਰ ਨਹੀਂ ਹੈ, ਕੋਈ ਆਰਟੀਓ ਵੱਲੋਂ ਰਜਿਸਟਰਡ ਨਹੀਂ ਨੇ, ਕੋਈ ਇਹਨਾਂ ਦੀ ਪਹਿਚਾਣ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਤਸਵੀਰਾਂ ਦੇ ਵਿੱਚ ਲਗਾਤਾਰ ਇਹਨਾਂ ਦੀ ਕਿੰਨੀ ਗਿਣਤੀ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਟੂਰਿਸਟ ਨੂੰ ਜਿਹੜਾ ਇਹ ਜਿਹੜੇ ਕੁਝ ਲੋਕ ਨੇ ਨਿਸ਼ਾਨੇ ਬਣਾਉਂਦੇ ਨੇ, ਜਿਵੇਂ ਕਿ ਬੀਤੇ ਦਿਨ ਵੀ ਹੋਇਆ, ਬੀਤੇ ਦਿਨਾਂ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਜਿਹੜਾ ਈ-ਰਿਕਸ਼ਾ ਚਾਲਕਾਂ ਵੱਲੋਂ ਜਿਹੜਾ ਇੱਕ ਬਾਹਰੋਂ ਆਏ ਯਾਤਰੀਆਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਗਿਆ, ਦਾਤਰਾਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਉੱਨੀ ਹਜ਼ਾਰ ਰੁਪਈਆ ਕੈਸ਼ ਜਿਹੜਾ ਉਹ ਖੋਹ ਲਿਆ ਗਿਆ ਤੇ ਇਸ ਤੋਂ ਬਾਅਦ ਫਿਰ ਤਿੰਨ ਮੋਬਾਈਲ ਫੋਨ ਵੀ ਜਿਹੜੇ ਉਹ ਖੋਹ ਲਏ ਗਏ। ਇਸ ਤੋਂ ਪਹਿਲਾਂ ਵੀ ਹੋਰ ਕਈ ਘਟਨਾਵਾਂ ਜਿਹੜੀਆਂ ਨੇ ਵਾਪਰੀਆਂ ਨੇ, ਪਰ ਪ੍ਰਸ਼ਾਸਨ ਜਿਹੜਾ ਇਸ ਤੋਂ ਕੋਈ ਸਬਕ ਨਹੀਂ ਲੈ ਸਕਿਆ, ਪੁਲਿਸ ਜਿਹੜੀ ਹੈ ਇਸ ਤੋਂ ਕੋਈ ਸਬਕ ਜਿਹੜੀ ਆ ਉਹ ਨਹੀਂ ਲੈ ਸਕੀ। ਔਰ ਕਾਰਨ ਵੀ ਹੈ ਕਿਉਂਕਿ ਜੇਕਰ ਆਰਟੀਓ ਵੱਲੋਂ ਰਜਿਸਟਰ ਹੋਣ ਕੋਈ ਨੰਬਰ ਇਹਨਾਂ ਦੇ ਉੱਪਰ ਲੱਗਾ ਹੋਵੇ ਤਾਂ ਇਹਨਾਂ ਦੀ ਪਹਿਚਾਣ ਹੋ ਜਾਵੇ ਕਿ ਫਲਾਨਾ ਈ-ਰਿਕਸ਼ਾ ਚਾਲਕ ਹੈ। ਇੱਥੋਂ ਤੱਕ ਕਿ ਜਦ ਟੂਰਿਸਟ ਜਾਂ ਯਾਤਰੀ ਇਹਨਾਂ ਈ ਰਿਕਸ਼ਾ ਤੇ ਬਹਿੰਦੇ ਨੇ ਤਾਂ ਉਹਨਾਂ ਨੂੰ ਖੁਦ ਸਮਝ ਨਹੀਂ ਆਉਂਦੀ ਕਿ ਆਖਰ ਉਹ ਇਹਨਾਂ ਦੀ ਪਹਿਚਾਣ ਜਿਹੜੀ ਆ ਉਹ ਕਿਵੇਂ ਕਰਨ, ਕਿਸ ਤਰ੍ਹਾਂ ਦੇ ਨਾਲ ਜਿਹੜੀ ਆ ਇਹਨਾਂ ਦੀ ਪਹਿਚਾਣ ਕੀਤੀ ਜਾਵੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੂਰੀ ਰਿਟਰੀਟ ਸੈਰੇਮਨੀ ਦੇ ਵਿੱਚ ਤੁਹਾਨੂੰ ਇਹਨਾਂ ਦਾ ਜਮਾਵੜਾ ਜਿਹੜਾ ਉਹ ਨਜ਼ਰ ਆ ਰਿਹਾ ਹੋਵੇਗਾ। ਲੋਕਾਂ ਦੀ ਵੀ ਸ਼ਿਕਾਇਤ ਹੈ ਕਿ ਪੁਲਿਸ ਜਿਹੜੀ ਆ ਇਹਨਾਂ ਨੂੰ ਅੰਦਰ ਆਉਣ ਤੋਂ ਨਹੀਂ ਰੋਕਦੀ ਔਰ ਸਮਝ ਤੋਂ ਬਾਹਰ ਹੈ ਕਿ ਆਖਰ ਪੁਲਿਸ ਮੁਲਾਜ਼ਮਾਂ ਵੱਲੋਂ ਇਹਨਾਂ ਦੇ ਵਿਰੁੱਧ ਕਾਰਵਾਈ ਕਿਉਂ ਜਿਹੜੀ ਆ ਉਹ ਅਮਲ ਵਿੱਚ ਨਹੀਂ ਲਿਆਂਦੀ ਜਾਂਦੀ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ, ਸ਼੍ਰੀ ਅੰਮ੍ਰਿਤਸਰ ਸਾਹਿਬ।